ਹਾਂ ਬਈ, ਕਿਵੇਂ ਹੋ ਮਹਾਰਾਜ, ਕਿਵੇਂ ਹੋ ਸਾਰੇ? ਅੱਜ ਆਪਾਂ ਹੈਗੇ ਆ ਫੈਕਟਰੀ 'ਚ, ਸਪੋਰਟ ਕਿੰਗ ਗੱਡੀ ਭਰਨ ਆਇਆ ਡੇਰਾ ਬਸੀ ਦੀ। ਕਿਵੇਂ ਆ ਬਈ, ਕਿਵੇਂ ਹੋ ਸਾਰੇ? ਅੱਜ ਦਾ ਵਲੌਗ ਆਪਾਂ ਇੱਥੇ ਸਟਾਰਟ ਕਰਦੇ ਆ ਸਪੋਰਟ ਕਿੰਗ 'ਚ। ਸਪੋਰਟ ਕਿੰਗ 'ਚ ਗੱਡੀ ਭਰਦੇ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਆਤਰਸਰ ਗੁਰਦੁਆਰਾ। ਤੇ ਡੇਰਾ ਬਸੀ ਦੀ ਗੱਡੀ ਭਰ ਗਈ, ਰੱਸੇ ਤਰਪਾਲਾਂ ਪੈ ਕੇ ਕੰਡਾ ਕੁੰਡਾ ਹੋ ਗਿਆ। ਸਵੇਰੇ ਜਾਵਾਂਗੇ, ਬਲੌਗ ਬਣਾਵਾਂਗੇ। ਕੱਲ੍ਹ ਨੂੰ ਬਲੌਗ ਨੂੰ ਇਹਨੂੰ ਕੰਟੀਨਿਊ ਰੱਖਾਂਗੇ। ਹੁਣ ਮੈਂ ਅੱਜ ਇੱਥੇ ਚਾਹ ਪੀਣਾ। ਚਲੋ ਠੀਕ ਆ। ਦੇਖ ਲਓ ਮਿੱਤਰੋ, ਫੈਕਟਰੀ ਕਿੰਨੀ ਸ਼ਾਨਦਾਰ ਫੈਕਟਰੀ ਹੈ। ਪਾਰਕ, ਓਹੋ, ਬੜੀ ਸ਼ਾਨਦਾਰ ਫੈਕਟਰੀ ਆ। ਇੱਥੇ ਤਾਂ ਖਰਚਣਗੇ ਰੋਡਾਂ, ਬਾਹਰ ਜਾਂ ਇਹਨਾਂ ਦੇ ਕੱਚਾ ਹੋਵੇ ਉਹ ਨਹੀਂ ਪੱਕਾ ਕਰਦੇ ਫੈਕਟਰੀ ਵਾਲੇ। ਰੋਡ ਤਾਂ ਦੇਖਦੇ ਐ ਵਧੀਆ ਹੋ ਜਾਣ ਮਿੰਟੋ ਮਿੰਟ ਜੀ, ਫੁੱਲ ਪੁਆਇੰਟਾਂ ਦੇ। ਜੇ ਕਿਤੇ ਹਰ ਇੱਕ ਫੈਕਟਰੀ ਵਾਲਾ ਆਪਣੇ ਦਰਾਂ ਮੂਹਰੇ ਬਸ ਸੜਕ ਨੂੰ ਬਣਾਵੇ ਆਪਦੇ ਆਪਦੇ ਦਰਾਂ ਮੂਹਰੇ, ਕੋਈ ਖਰਚਾ ਨਹੀਂ ਆਉਣਾ ਇਹਨਾਂ ਲਈ, ਕੋਈ ਕੁਛ ਨਹੀਂ ਹੁੰਦਾ ਇਹਨਾਂ ਲਈ। ਕੀ ਆ ਉੱਥੇ ਆਇਆ ਫਿਰ ਸਾਰਾ ਕੁਛ ਹੀ ਆ ਜੂ। ਆਹ ਖੜੀ ਆ ਗੱਡੀ, ਚਲੋ ਦੇਖਦੇ ਆ ਬਿੱਲ ਨੂੰ ਹੱਕ ਪੈ ਗਈ, ਫਿਰ ਦੇਖਦੇ ਆ। ਲੈ ਵੀ ਗੱਡੀ ਗਈ ਆਪਣੀ ਨਿਕਲ, ਤੇ ਗੱਡੀ ਆਪਣੀ ਗਈ ਨਿਕਲ। ਆਹ ਦੇਖੋ ਬੱਸਾਂ ਖੜੀਆਂ। ਲੈ ਵੀ ਗੱਡੀ ਗਈ ਨਿਕਲ, ਸਵੇਰੇ ਤੁਰਾਂਗੇ, ਦੇਖਦੇ ਆ ਕਿੰਨੀ ਕੁ ਧੁੰਦ ਪਊਗੀ। ਇਹ ਤਾਂ ਧੁੰਦ ਘੱਟ ਹੋਈ ਸਵੇਰੇ, ਮੈਂ ਤਾਂ ਕਹਿੰਦਾ ਪਵੇ ਨਾ ਯਾਰ। ਉਦਣ ਪਈ ਨਹੀਂ ਸੀ ਜਮਾਂ, ਜਿੱਦਣ ਮੈਂ ਰਾਜਪੁਰੇ ਗਏ ਪਰਸੋਂ, ਹੈ ਨਹੀਂ ਸੀ ਜਮਾਂ ਜਮਾਂ ਹੀ ਧੁੰਦ ਦਾ ਬੁੱਲਾ ਨਹੀਂ ਸੀ ਕਿਤੇ ਵੀ। ਚਲੋ ਹੁਣ ਚੱਲਦੇ ਆ ਘਰ ਨੂੰ, ਫਿਰ ਕੱਲ੍ਹ ਨੂੰ ਬਲੌਗ ਦਾ ਕੰਟੀਨਿਊ ਕਰਾਂਗੇ ਦੁਬਾਰਾ। ਫਿਰ ਆ ਵੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਯਾਰ, ਹੌਸਲਾ ਅਫਜ਼ਾਈ ਰਹਿੰਦਾ। ਠੀਕ ਆ ਜੀ। ਹੋਰ ਕਿਵੇਂ ਮਿੱਤਰੋ? ਅੱਜ ਆਪਾਂ ਬਲੌਗ ਦਾ ਅਗਲਾ ਦਿਨ ਸਟਾਰਟ ਕਰਕੇ ਆਪਾਂ ਪਹੁੰਚ ਗਏ ਰਾਜਪੁਰੇ ਤੋਂ ਬਨੂੜ ਵਾਲੇ ਵੱਲ ਨੂੰ ਹੋ ਗਏ। ਧੁੰਦ ਹੀ ਇੰਨੀ ਆ ਮਹਾਰਾਜ, ਬਹੁਤ ਧੁੰਦ ਆ ਬਈ, ਬਹੁਤ ਜ਼ਿਆਦਾ ਧੁੰਦ। ਸਿਆਲਾਂ 'ਚ ਤਾਂ ਯਾਰ ਆਹੀ ਚੀਜ਼ ਆ, ਧੁੰਦ ਨੇ ਦੁਖੀ ਕਰ ਲੈਂਦੇ ਆ, ਗਰਮੀ 'ਚ ਗਰਮੀ ਦੁਖੀ ਕਰ ਲੈਂਦੀ ਆ। ਕੀ ਕਰੇ ਡਰਾਈਵਰ, ਕਿੱਧਰ ਨੂੰ ਜਾਵੇ? ਆ ਪਿੱਛੇ ਹੁਣ ਇੱਕ ਐਂਬੂਲੈਂਸ 'ਚ ਕਾਰ ਲੱਗੀ ਤੇ ਸੱਤ ਸੌ ਨੌ ਗੱਡੀ ਕੱਟ ਤੇ ਲੱਗੀ ਸੀ, ਕੱਟ ਤੋਂ ਘੁੰਮਣ ਲੱਗੀ ਸੀ।
ਦੱਸੋ ਬੰਦਾ ਕੀ ਕਰੇ ਧੁੰਦ ਦੇ ਵਿੱਚ? ਮੇਰਾ ਵੀਰ ਹੌਲੀ ਚਲਾਓ ਗੱਡੀ, ਕੋਈ ਕਾਹਲੀ ਨਾ ਕਰੋ। ਪੰਜ ਸੱਤ ਮਿੰਟ ਵੱਧ ਲੱਗ ਜਾਣਗੇ, ਕਿਧਰੇ ਕੁਛ ਨਹੀਂ ਹੁੰਦਾ ਇੱਥੇ ਕਿਤੇ, ਜ਼ਰੂਰੀ ਥੋੜ੍ਹਾ। ਖਾਸ ਕਰਕੇ ਮੇਰਾ ਵੀਰ ਕੱਚੇ ਮਾਲ ਵਾਲੇ ਵੀ ਮੇਰਾ ਵੀਰ ਧੁੰਦ 'ਚ ਬਹੁਤ ਧਿਆਨ ਨਾਲ ਗੱਡੀ ਚਲਾਉਣ ਤੇ ਹੌਲੀ ਚਲਾ ਲਓ, ਕਿਧਰੇ ਕੁਛ ਨਹੀਂ ਹੁੰਦਾ। ਦੋ ਚਾਰ ਹਜ਼ਾਰ, ਹਜ਼ਾਰ ਦੋ ਹਜ਼ਾਰ ਭਾੜਾ ਕੱਟਿਆ ਜਾਊ ਇੱਦੋਂ ਹੀ ਆ। ਹੋਰ ਇੱਦੋਂ ਐਂ ਤਾਂ ਵੀ ਧੁੰਦ ਦੇ ਵਿੱਚ ਜਾਨ ਤਲੀ ਤੇ ਧਰ ਕੇ ਉਹ ਚਲਾਉਂਦਾ ਬੰਦਾ ਡਰਾਈਵਰ। ਵੈਸੇ ਤਾਂ ਚਲੋ ਰਹਿ ਕੁਛ ਨਹੀਂ ਗਿਆ ਹੁਣ ਤਾਂ, ਪੰਦਰਾਂ ਕੁ ਦਿਨ ਦੀ ਹੋਰ ਆ ਧੁੰਦ, ਬਸ ਫਿਰ ਮੌਸਮ ਠੀਕ ਹੋਣ ਲੱਗ ਜਾਣਾ। ਚਲੋ ਔਖੇ ਸੌਖੇ ਦਸ ਪੰਦਰਾਂ ਦਿਨ ਕੱਢੋ ਤੇ ਦੇਖਦੇ ਆ। ਚਲੋ ਬਾਕੀ ਗਾਹਾਂ ਜਾ ਕੇ ਦੇਖਦੇ ਆ ਆਪਾਂ ਕਦ ਕੁ ਪਹੁੰਚਦੇ ਆ। ਹਜੇ ਤਾਂ ਆਪਾਂ ਹੈਗੇ ਆ ਤੀਹ ਪੈਂਤੀ ਕਿਲੋਮੀਟਰ ਪਿੱਛੇ, ਤੇ ਫਿਰ ਦੇਖਦੇ ਆ ਗਾਹਾਂ ਜਾ ਕੇ ਕਦ ਪਹੁੰਚਦੇ ਆ ਤੇ ਕਦ ਗੱਡੀ ਖਾਲੀ ਹੁੰਦੀ ਆ। ਬਾਕੀ ਜਿਵੇਂ ਹੋਇਆ ਤੁਹਾਨੂੰ ਦੱਸਾਂਗੇ। ਲੈ ਵੀ ਮਿੱਤਰ, ਆਪਾਂ ਪਹੁੰਚ ਗਏ ਡੇਰਾ ਬਸੀ, ਸਾਢੇ ਸਾਢੇ ਦਸ ਵਜੇ ਪਹੁੰਚ ਗਏ ਆਪਾਂ। ਕੰਡਾ ਕੁੰਡਾ ਕਰਾ ਲਿਆ, ਕੰਡਾ ਕਰਾ ਕੇ ਹੁਣ ਫੋਨ ਆ ਗਿਆ ਗੇਟ ਤੋਂ, ਕਹਿੰਦੇ ਗੱਡੀ ਅੰਦਰ ਲਿਆਓ। ਤੇ ਇੱਥੇ ਦਾ ਹੋਰ ਗੱਡੀ ਸਾਈਡ ਤੇ ਪਾਰਕਿੰਗ 'ਚ ਲਾਓ, ਕੰਡਾ ਵੀ ਆਪ ਹੀ ਕਰਾਉਣ ਜਾਓ ਇਕੱਲੇ ਹੀ, ਨਾ ਕੋਈ ਬੰਦਾ ਜਾਂਦਾ ਨਾ ਕੋਈ ਵਾਸਤਾ। ਚਲੋ ਗੱਡੀ ਫੈਕਟਰੀ 'ਚ ਪਹੁੰਚ ਗਏ ਆਪਾਂ। ਚਲੋ ਠੀਕ ਆ, ਗੱਡੀ ਅੰਦਰ ਵਾੜ ਦਈਏ। ਆਹ ਦੇਖੋ ਫੈਕਟਰੀ। ਚਲੋ ਠੀਕ ਆ ਮਿੱਤਰੋ, ਮੈਮਰੀ ਫੁੱਲ ਦਾ ਆਪਸ਼ਨ ਆ ਗਿਆ, ਬਾਅਦ ਚੋਂ ਕਰਦਾ ਗੱਡੀ ਫੈਕਟਰੀ ਅੰਦਰ ਵੜ ਕੇ। ਲੈ ਵੀ ਫੈਕਟਰੀ 'ਚ ਗੱਡੀ ਲਾਇਆ, ਰੱਸੇ ਤਰਪਾਲਾਂ ਖੋਲ੍ਹੇ ਤੇ ਸੈਂਪਲ ਸੂਪਲ ਲੈਣਗੇ, ਬਹੁਤ ਤੋਂ ਖਾਲੀ ਹੋ ਜੂ, ਘੰਟੇ ਡੇਢ ਘੰਟੇ 'ਚ ਖਾਲੀ ਹੋ ਜੂਗੀ। ਜਿਸ ਹਿਸਾਬ ਨਾਲ ਗੱਡੀ ਅੰਦਰ ਲਵਾਤੀ ਉਹਨਾਂ ਨੇ, ਉਸ ਹਿਸਾਬ ਨਾਲ ਲੱਗਦਾ ਵੀ ਖਾਲੀ ਕਰ ਦੇਣਗੇ ਘੰਟੇ ਕੁ 'ਚ। ਪਾ ਕੇ ਚਾਹ ਪੀਣ, ਪਰੌਂਠਾ ਪਰੌਂਠਾ ਪਹਿਲਾਂ ਖਾ ਗਏ ਸੀ, ਚਲ ਦੁਬਾਰਾ ਫੇਰ ਪੀਵਾਂਗੇ ਚਾਹ ਘੰਟਾ। ਚਲੋ ਠੀਕ ਆ ਵੀਰ, ਲੈ ਚਾਹ ਪੀ ਬਾਰਾਂ ਬਾਰਾਂ ਵੱਜ ਗਏ, ਚਾਹ ਪੀ। ਚਲੋ ਚਾਹ ਪੀ ਕੇ ਦੇਖਦੇ ਹਾਂ ਗੱਡੀ ਖਾਲੀ ਲੰਚ ਟਾਈਮ ਤੋਂ ਪਹਿਲਾਂ ਹੁੰਦੀ ਹੈ ਜਾਂ ਬਾਅਦ ਹੁੰਦੀ ਹੈ, ਫਿਰ ਤੁਰਨ ਲੱਗੇ ਬਣਾਵਾਂਗੇ ਵੀਡੀਓ। ਲੈ ਵੀ ਆਹ ਫੈਕਟਰੀ 'ਚ ਬੈਠੇ ਆ, ਅਜੇ ਗੱਡੀ ਖਾਲੀ ਹੋ ਰਹੀ ਹੈ, ਬਸ ਥੋੜ੍ਹੀ ਜਿਹੀ ਰਹਿ ਗਈ ਹੈ, ਪੰਜ ਦਸ ਗੱਠਾਂ ਰਹਿ ਗਈਆਂ। ਆਹ ਦੇਖ ਲਓ, ਐਂ ਗੱਠਾਂ ਨਿਕਲਦੇ ਆ, ਐਂ ਗੱਠਾਂ ਰੂ ਰੂ ਰੂ।
ਥੋੜੀ। ਚਲੋ ਇਹ ਤਾਂ ਮੈਂ ਖਾਲੀ ਕਰਕੇ ਫਿਰ ਕੰਡਾ ਕੁੰਡਾ ਕਰਾ ਕੇ, ਠੀਕ ਆ, ਫਿਰ ਆਪਾਂ ਪਹੁੰਚ ਪਹੁੰਚ ਲੈ ਕੇ ਚੱਲਦੇ ਆ ਫਿਰ। ਹਾਂ ਵੀ ਮਿੱਤਰੋ, ਆਪਾਂ ਪਹੁੰਚ ਗਏ ਜੀਰਕਪੁਰ। ਜੀਰਕਪੁਰ ਪਹੁੰਚ ਗਏ, ਜੀਰਕਪੁਰ ਪਹੁੰਚ ਗਏ। ਟਾਈਮ ਹੋ ਗਿਆ ਸਾਢੇ ਚਾਰ, ਪੌਣੇ ਪੰਜ ਹੋ ਗਏ। ਤੇ ਚਲੋ ਬਸ ਜਾਮ ਚੋਂ ਤਾਂ ਨਿਕਲੇ, ਇੱਕ ਜਗ੍ਹਾ ਹੀ ਦੋ ਜਗ੍ਹਾ ਜਾਮ ਰਹਿ ਗਿਆ। ਹੁਣ ਅੱਗੇ ਗਾਹਾਂ ਬੱਤੀਆਂ ਦੇ, ਗਾਹਾਂ ਬੱਤੀਆਂ ਤੇ ਜਾਮ ਰਹਿ ਗਿਆ, ਜਾਂ ਰਹਿ ਗਿਆ ਆਪਣੇ ਟੂਲ ਟੈਕਸ ਤੇ। ਮੈਂ ਜੋ ਜੋ ਸ਼ਾਮ ਹੁੰਦੀ ਆ ਟੂਲ ਟੈਕਸ ਤੇ ਜਾਮ ਲੱਗਣਾ ਵੱਧ ਬਸ ਟਾਈਮ ਨਾਲ ਟੂਲ ਟੈਕਸ ਪਾਰ ਕਰ ਲਈਏ, ਉਸ ਤੋਂ ਬਾਅਦ ਫਿਰ ਜਿੱਥੇ ਮਰਜ਼ੀ ਰੋਕ ਕੇ ਚਾਹ ਪੀ ਲਈਏ। ਚਲੋ ਦੇਖਦੇ ਆ, ਮਿਲਦੇ ਆ ਫਿਰ ਗਾਹਾਂ। ਉਹ ਆ ਗਈਆਂ ਬਿਲਡਿੰਗਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਸਟਾਰਟ ਹੋ ਗਈਆਂ। ਜਾਮ ਬਹੁਤ ਲੱਗਦਾ ਯਾਰ, ਬਾਰਡਰ ਬੰਦ ਕਰਕੇ ਇੰਨਾ ਜਾਮ ਲੱਗ ਰਿਹਾ ਵਾ ਨਾ, ਚੰਡੀਗੜ੍ਹ ਅੰਬਾਲਾ ਰੋਡ ਤੇ ਬਹੁਤ ਜ਼ਿਆਦਾ ਜਾਮ ਆ ਯਾਰ, ਬਹੁਤ ਜ਼ਿਆਦਾ ਜਾਮ। ਗੱਡੀ ਵਾਲੇ ਦੁਖੀ ਹੋਏ ਪਏ ਆ, ਪੰਜ ਪੰਜ ਛੇ ਛੇ ਕਿਲੋਮੀਟਰ ਤੱਕ, ਦਸ ਦਸ ਕਿਲੋਮੀਟਰ ਤੱਕ ਜਾਮ ਆ ਮਿੰਟ 'ਚ ਹੀ। ਇੱਕ ਵਾਰ ਬੰਦਾ ਉੱਥੋਂ ਨਿਕਲਿਆ ਹੁੰਦਾ ਫਿਰ ਸੁੱਖ ਦਾ ਸਾਹ ਲੈਂਦਾ ਵੀ ਹਾਂ ਹੁਣ ਨਿਕਲਿਆ ਏ। ਚਲੋ ਮਿਲਦੇ ਆ ਗਾਹਾਂ ਜਾ ਕੇ ਫਿਰ। ਲੈ ਵੀ ਮਿੱਤਰ, ਆਪਾਂ ਪਹੁੰਚ ਗਏ ਰਾਜਪੁਰੇ। ਇੱਥੇ ਤਾਂ ਚੱਲ ਜਾਮ ਹੁੰਦਾ ਹੀ ਆ, ਕੋਈ ਗੱਡੀ ਅੱਗੇ ਨਹੀਂ ਹੁੰਦਾ ਸੀਗਾ, ਜਿੱਦਣ ਦੇ ਬਾਰਡਰ ਬੰਦ ਹੋਏ ਉਦੋਂ ਦਾ ਇੱਥੇ ਜਾਮ ਲੱਗਣ ਲੱਗਾ, ਨਹੀਂ ਪਹਿਲਾਂ ਕੋਈ ਜਾਮ ਨਹੀਂ ਲੱਗਦਾ ਸੀ ਹੁੰਦਾ। ਆਹ ਦੇਖ ਲਓ ਲੋਕ ਕੀ ਕਰਦੇ ਆ, ਲੈ ਲੈ ਦੱਸ, ਹੈਰਾਨ ਦੀ ਗੱਲ ਆ ਲੋਕਾਂ ਦੀ, ਭੈਣ ਚੋਦ ਦਾ ਸਰਿਆ ਪਿਆ, ਕਾਰ ਵਾਲਾ ਦਾ ਸਰਿਆ ਪਿਆ ਵਾ, ਬਸ ਧੱਕੇ ਨਾਲ ਵਿੱਚ ਦੇ ਨੇ ਤੇ ਭੰਨ ਦੋ ਜਾਏ ਕਹਿੰਦੇ, ਬਸ ਉਹ ਲੰਘ ਲੈਣ ਦੋ ਸਾਨੂੰ, ਚਾਹੇ ਭੰਨ ਕੇ ਲੰਘ ਜਾਣ। ਚਲੋ ਇੱਥੇ ਬਲੌਗ the and ਕਰਦੇ ਆ, ਜਾਮ ਲੱਗਿਆ ਹੋਇਆ, ਵੈਸੇ ਵੀ ਹਨੇਰਾ ਹੋਣ ਵਾਲਾ, ਬਲੌਗ ਤਾਂ ਬਣਨਾ ਹੀ ਨਹੀਂ। ਬਲੌਗ the and ਕਰਦੇ ਆ ਵੀਰ, ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਦਿੱਲੀ ਵਾਲੇ ਰੋਡ ਤੇ ਚੜ੍ਹਨ ਵਾਲੇ ਆ, ਉਸ ਤੋਂ ਬਾਅਦ ਤਾਂ ਫਿਰ।